ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। ਅਕਸਰ ਤੁਸੀਂ ਜਾਦੂਗਰਾਂ ਨੂੰ ਜਾਦੂ ਕਰਦੇ ਤਾਂ ਦੇਖਿਆ ਹੋਵੇਗਾ। ਕੀ ਉਹ ਜਾਦੂ ਸੱਚਮੁੱਚ ਦੇ ਵਿੱਚ, ਜਿਹੜੇ ਜਾਦੂਗਰਾਂ ਦੇ ਵੱਲੋਂ ਜਾਦੂ ਦਿਖਾਏ ਜਾਂਦੇ ਨੇ, ਕੀ ਉਹ ਸੱਚਮੁੱਚ ਦੇ ਵਿੱਚ ਜਾਦੂ ਹੁੰਦੇ ਨੇ? ਜਾਂ ਅਕਸਰ ਤੁਸੀਂ ਅੱਜ ਕੱਲ੍ਹ ਪਖੰਡੀ ਬਾਬਿਆਂ ਦੇ ਬਾਰੇ ਵੀ ਬਹੁਤ ਸੁਣਿਆ ਹੋਵੇਗਾ ਕਿ ਬਾਬੇ ਪਖੰਡ ਕਰਕੇ ਕੁਛ ਨਾ ਕੁਛ ਦਿਖਾ ਦਿੰਦੇ ਨੇ ਜਾਂ ਕੋਈ ਚੀਜ਼ ਤਿਆਰ ਕਰ ਦਿੰਦੇ ਨੇ ਕਿ ਆਹ ਦੇਖੋ, ਆਹ ਹੋ ਗਿਆ, ਉਹ ਹੋ ਗਿਆ। ਅਸਲ ਦੇ ਵਿੱਚ ਕਹਾਣੀ ਕੀ ਹੁੰਦੀ ਹੈ, ਇਹਨਾਂ ਸਾਰੀਆਂ ਚੀਜ਼ਾਂ ਦੇ ਪਿੱਛੇ, ਜਾਦੂਆਂ ਦੇ ਪਿੱਛੇ ਜਾਂ ਜਾਦੂਗਰ ਦੇ ਪਿੱਛੇ ਵੀ ਕਿਤੇ ਨਾ ਕਿਤੇ ਜਾ ਕੇ ਵਿਗਿਆਨ ਦੀ ਭੂਮਿਕਾ ਜ਼ਰੂਰ ਜੁੜੀ ਹੁੰਦੀ ਹੈ। ਤਾਂ ਅੱਜ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਸਾਇੰਟਿਸਟ ਨੇ ਜਿਹੜੇ ਜਸਵਿੰਦਰ ਸਿੰਘ ਜੀ, ਉਹਨਾਂ ਤੋਂ ਜਾਣਦੇ ਆ ਕਿ ਜਾਦੂਗਰ ਦੇ ਕੋਲ ਸੱਚੀ ਕੋਈ ਜਾਦੂ ਹੁੰਦਾ ਹੈ ਜਾਂ ਨਹੀਂ ਹੁੰਦਾ। ਉਹ ਸਕੂਲ ਦੇ ਵਿੱਚ, ਸਹਿਜੋ ਮਾਜਰਾ ਪਿੰਡ ਦੇ ਵਿੱਚ ਇੱਕ ਸਰਕਾਰੀ ਸਕੂਲ ਦੇ ਵਿੱਚ ਪਹੁੰਚੇ ਸੀਗੇ। ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ ਤੇ ਉਹਨਾਂ ਤੋਂ ਜਾਣਦੇ ਆ। ਸਰ, ਸਵਾਗਤ ਹੈ D5 channel Punjabi.
ਬਹੁਤ ਬਹੁਤ ਧੰਨਵਾਦ ਦੀਪਕ ਜੀ ਤੁਹਾਡਾ ਤੇ ਤੁਹਾਡੀ ਟੀਮ ਦਾ ਕਿ ਤੁਸੀਂ ਇਹ ਉਪਰਾਲਾ ਕਰਦੇ ਹੋ ਕਿ ਵਿਗਿਆਨ ਨੂੰ ਘਰ ਘਰ ਪਹੁੰਚਾਉਣ ਦੇ ਵਿੱਚ ਜੇ ਤੁਹਾਡਾ ਸਹਿਯੋਗ ਨਾ ਹੋਵੇ ਤਾਂ ਮੇਰੇ ਖਿਆਲ ਤੇ ਅਧੂਰਾ ਰਹਿ ਜਾਊਗਾ। ਤੇ ਤੁਹਾਡਾ ਧੰਨਵਾਦ ਹੈ। ਤੇ ਜਿਹੜਾ ਇਹ ਤੁਸੀਂ ਪ੍ਰਸ਼ਨ ਕੀਤਾ ਹੈ ਵੀ ਜਿਵੇਂ ਪਖੰਡੀ ਸਾਨੂੰ ਲੁੱਟਣ ਨੂੰ ਲੱਗੇ ਹੋਏ ਆ, ਉਹ ਗੱਲ ਕੀ ਹੈ ਵੀ ਹਨੇਰੇ ਚ ਆ ਅਸੀਂ। ਉਹ ਹਨੇਰੇ ਨੂੰ ਅਸੀਂ ਚਾਨਣੇ 'ਚ ਬਦਲ ਦਈਏ। ਚਾਨਣਾ ਕਾਹਦੇ ਨਾਲ ਹੋਣਾ? ਗਿਆਨ ਨਾਲ ਹੋਣਾ। ਉਹ ਜਿਹੜਾ ਗਿਆਨ ਹੈ, ਉਹਨੇ ਜਦੋਂ ਚਾਨਣਾ ਕਰ ਦੇਣਾ, ਜਦ ਪਤਾ ਲੱਗ ਗਿਆ ਸਾਨੂੰ ਵੀ ਇਹਦੇ ਪਿੱਛੇ ਆਹ ਕਿਵੇਂ ਹੁੰਦਾ ਹੈ, ਤਾਂ ਬੰਦੇ ਨੇ ਆਪੇ ਹੀ ਉਹਨੂੰ ਦੱਬ ਲੈਣਾ। ਉਹਨੇ ਕਹਿਣਾ ਵੀ ਤੇਰੇ ਕੋਲ ਕੋਈ ਜਾਦੂ ਨਹੀਂ, ਇਹ ਤਾਂ ਮੈਂ ਵੀ ਕਰਕੇ ਦਿਖਾ ਸਕਦਾ। ਤਾਂ ਜਿਵੇਂ ਤੁਸੀਂ ਅੱਜ ਦੇਖ ਰਹੇ ਸੀਗੇ ਕਿ ਅਸੀਂ ਬੱਚਿਆਂ ਨੂੰ ਸਾਹਮਣੇ ਪ੍ਰਤੱਖ ਦਿਖਾਇਆ ਵੀ ਪਾਣੀ ਚੋਂ ਪਾਣੀ ਜਿਹੜਾ ਹੈ, ਗਲਾਸ ਦੇ ਵਿੱਚੋਂ ਪਾਣੀ ਬਾਹਰ ਨਹੀਂ ਡੁੱਲਦਾ ਹੈ, ਉਲਟਾ ਕਰ ਦਈਏ, ਡੋਲੂ ਦੇ ਵਿੱਚੋਂ ਪਾਣੀ ਬਾਹਰ ਨਹੀਂ ਆਉਂਦਾ ਹੈ, ਉਲਟਾ ਕਰ ਦਈਏ, ਤੇ ਉਹਨਾਂ ਨੂੰ ਸਿਧਾਂਤ ਸਮਝਾਉਂਦੇ ਆ ਵੀ ਇਹ ਤਾਂ ਸਾਇੰਸ ਹੈ ਇਹਦੇ ਪਿੱਛੇ ਤਾਂ ਸਾਰੀ। ਫਿਰ ਉਹ ਇਹ ਨਹੀਂ ਵੀ ਮੈਂ ਕਰਕੇ ਦਿਖਾਇਆ, ਫਿਰ ਉਹਨਾਂ ਤੋਂ ਕਰਕੇ। ਕੋਈ ਜਾਦੂਗਰ ਦੱਸੋ ਜਿਹੜਾ ਉਹ ਉੱਥੋਂ ਬੱਚੇ ਨੂੰ ਬੁਲਾ ਕੇ ਉਹ ਤੋਂ ਕਰਕੇ ਦਿਖਾਵੇ। ਨਹੀਂ ਕਰਕੇ ਦਿਖਾਊਗਾ। ਕਿਉਂ? ਅੱਛਾ, ਫਿਰ ਬੱਚਾ ਉਹਨੂੰ ਕਹਿੰਦਾ ਰਹਿੰਦਾ, "ਅੰਕਲ, ਅੰਕਲ, ਇਹ ਕਿਵੇਂ ਹੋਇਆ ਸੀ, ਦੱਸਿਓ।" ਉਹ ਕਹਿੰਦਾ, "ਪੁੱਤ ਬਹਿ ਜਾ, ਕੋਈ ਗੱਲ ਨਹੀਂ, ਮੈਂ ਅੱਗੇ ਜਾਣਾ।" ਉਹ ਦੱਸਦਾ ਨਹੀਂ ਹੈਗਾ, ਭੇਦ ਨਹੀਂ। ਪਰ ਅਧਿਆਪਕ ਕੀ ਕਰਦਾ? ਅਧਿਆਪਕ ਹੈ ਜਿਹੜਾ, ਉਹ ਬੱਚਿਆਂ ਦੇ ਪਿੱਛੇ ਪਿੱਛੇ ਵੀ ਭਾਈ ਤੁਸੀਂ ਸਿੱਖ ਲਓ। ਇਹ ਅਧਿਆਪਕ ਬੱਚਿਆਂ ਦੇ ਪਿੱਛੇ ਪਿੱਛੇ ਹੈ, ਲੋਕ ਜਾਦੂਗਰ ਦੇ ਪਿੱਛੇ ਪਿੱਛੇ ਹੈ। ਤਾਂ ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੂੰਗਾ ਵੀ ਜਾਦੂਗਰਾਂ ਦੇ ਪਿੱਛੇ ਜਾਓ, ਐਂਟਰਟੇਨਮੈਂਟ ਕਰੋ, ਇੰਜੋਇਮੈਂਟ ਕਰੋ, ਲੇਕਿਨ ਉਹਨਾਂ ਦੇ ਪਿਛਲੇ ਸਿਧਾਂਤ ਜ਼ਰੂਰ ਸਮਝੋ। ਸਿਧਾਂਤਾਂ ਨੂੰ ਸਮਝਾਉਣ ਦੇ ਲਈ ਸਾਡੇ ਕੋਲ ਇੱਕੋ ਇੱਕ ਸਾਧਨ ਹੈ ਜਿਸ ਨੂੰ ਅਸੀਂ ਵਿਗਿਆਨ ਕਿਹਾ ਹੈ। ਵਿਗਿਆਨ ਕੀ ਹੈ? ਵੀ ਗਿਆਨ ਦਾ ਵਿਸਥਾਰ ਹੈ। ਜਦੋਂ ਗਿਆਨ ਦਾ ਵਿਸਥਾਰ ਹੋ ਗਿਆ, ਵਿਆਖਿਆ ਹੋ ਗਈ ਗਿਆਨ ਦੀ, ਤੁਹਾਨੂੰ ਸਾਰਾ ਕੁਝ ਸਮਝ ਆ ਜਾਣਾ। ਤੋ ਇਸ ਕਰਕੇ ਵਿਗਿਆਨ ਦੇ ਨਾਲ ਜੁੜੋ। ਠੀਕ ਹੈ, ਤੁਸੀਂ ਐਂਟਰਟੇਨਮੈਂਟ ਲਈ ਕੋਈ ਬਹੁਤ ਕੁਝ ਕਰ ਸਕਦੇ ਹੋ, ਕਰੋ, ਅਸੀਂ ਰੋਕਦੇ ਨਹੀਂ ਹਾਂ, ਨਾ ਹੀ ਉਹਨਾਂ ਦੀ ਰੋਜ਼ੀ ਰੋਟੀ ਰੋਕਦੇ ਹਾਂ ਅਸੀਂ। ਲੇਕਿਨ ਅਸੀਂ ਇਹ ਕਹਿੰਦੇ ਹਾਂ ਵੀ ਸੱਚ ਨੂੰ ਸੱਚ ਦੱਸੋ। ਸੱਚ ਦੱਸ ਕੇ ਜਿਹੜੇ ਜਾਦੂਗਰਾਂ ਦੇ ਨਾਮ ਤੇ ਪਖੰਡੀ ਤਿਆਰ ਹੋ ਗਏ, ਜਿਹੜੇ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਲੁੱਟੀ ਜਾਂਦੇ ਆ, ਉਹ ਗਲਤ ਹੈ। ਅਸੀਂ ਉਹਨੂੰ ਰੋਕਣ ਦੇ ਲਈ ਇਹ ਮੁਹੱਈਆ ਕੀਤਾ ਹੈ। ਤਾਂ ਅੱਜ ਅਸੀਂ ਪ੍ਰਭਸਿਮਰਨਜੀਤ ਸਿੰਘ ਜੀ ਦੇ ਸਕੂਲ ਸਹਿਜੋ ਮਾਜਰਾ ਦੇ ਵਿੱਚ ਪਹੁੰਚੇ ਹਾਂ, ਸਰਕਾਰੀ ਹਾਈ ਸਕੂਲ। ਸਾਰੇ ਅਧਿਆਪਕ ਸਾਹਿਬਾਨ ਤੇ ਬੱਚਿਆਂ ਨੇ ਇਕੱਠੇ ਹੋ ਕੇ ਅਸੀਂ ਇਹ ਪਰਦੇ ਨੂੰ ਫਾਸ਼ ਕੀਤਾ ਕਿ ਇਹ ਜਾਦੂ ਨਹੀਂ ਹੈ, ਔਰ ਬੱਚਿਆਂ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਵੀ ਹੈਂ, ਆਹ ਕਿਵੇਂ ਹੋ ਗਿਆ? ਫਿਰ ਬੱਚਿਆਂ ਨੇ ਖੁਦ ਕਰਕੇ ਦੇਖਿਆ।